ਉਦੇ ਦੁੱਖ ਨਾਸ ਹੋ ਗਏ ਉਹਦੇ ਪਾਪ ਨਾਸ ਹੋ ਗਏ ਦੁੱਖਾਂ ਦਾ ਬੀਜ ਸੀ ਪਾਪ ਪਾਪ ਦੀ ਵਜਾਹ ਦਾਸ ਨੇ ਕੱਲ ਕੀਤੀ ਮੇਰੇ ਜਿਸ ਕਰਮ ਤੋਂ ਕਿਸੇ ਨੂੰ ਵੀ ਝੋਟ ਪਹੁੰਚੇ ਬਸ ਉਹੀ ਪਾਪ ਹੈ ਔਰ ਪੁਚਾਈ ਗਈ ਝੋਟ पलट ਕੇ ਵਾਪਸ ਆਂਦੀ ਹੈ ਦਿੱਤਾ ਹੋਇਆ ਦੁੱਖ ਪਲਟ ਕੇ ਵਾਪਸ ਆਂਦਾ ਹੈ ਰੱਬੀ ਨਜ਼ਾਮ ਈਸ਼ਵਰੀ ਨਿਯਮ ਕਿਸੇ ਨੂੰ ਮਨੁੱਖ ਦੁੱਖ ਦੇ ਚੁੱਕਿਆ ਹੈ ਤੋ ਇਤਨੀ ਗੱਲ ਸਪਸ਼ਟ ਹੈ ਦੁੱਖ ਭੋਗਣ ਲਈ ਤਿਆਰ ਵੀ ਹੋ ਜਾਏ ਇਰਾਨੀ ਸੂਫੀ ਸੰਤ ਕਹਿ ਰਿਹਾ ਹੈ ਯਾਰ ਰਾ ਖੁਦ ਕਰਦਾ ਰਾ ਇਲਾਜ ਨੇ ਇਸਤ ਜੋ ਤੂੰ ਕਰ ਚੁਕੇ ਐ ਉਹਦਾ ਇਲਾਜ ਮੇਰੇ ਕੋਲ ਨਹੀਂ ਹੈ ਇੱਕੋ ਹੀ ਇਲਾਜ ਹੈ ਭੋਗਣ ਲਈ ਤਿਆਰ ਹੋ ਜਾ ਯਾਰਾ ਖੁਦ ਕਰਦਾ ਰਾ ਇਲਾਜ ਨੇਸਤ ਕਰਦਨੀ ਖੁਇਸ਼ ਕੋ ਆਮਦ ਨੇ ਭੇਸ਼ ਜੋ ਤੂੰ ਕਰ ਚੁਕੇ ਐ ਤੇਰੇ ਸਾਹਮਣੇ ਆਵੇਗਾ ਦੁੱਖ ਦੇ ਚੁਕੇ ਐ ਤੇਰੀ ਚੌਲੀ ਚ ਦੁੱਖ ਵਾਪਸ ਆਏਗਾ ਕਿਸੇ ਦੀ ਪਗਲ ਆਈਏ ਤੋਂ ਤੇਰੇ ਸਿਰ ਤੇ ਸਲਾਮਤ ਨਹੀਂ ਰਹਿਣੀ ਕਿਸੇ ਦੇ ਰਸਤੇ ਦਾ ਰੋੜਾ ਬਣਿਆ ਤੇਰੇ ਰਸਤੇ 'ਚ ਵੀ ਕੰਡੇ ਹੀ ਕੰਡੇ ਰੱਬੀ ਨਹੀਂ ਈਸ਼ਵਰੀ ਨਹੀਂ ਉਸ ਭਗਤ ਦੇ ਅੰਦਰ ਇਤਨਾ ਵਿਕਾਸ ਕਿਉਂ ਹੈ ਖੇੜਾ ਕਿਉਂ ਹੈ ਸਦੀਵੀ ਖੁਸ਼ੀ ਕਿਉਂ ਹੈ ਉਦੇ ਪਾਪ ਮਿਟ ਗਏ ਤੇ ਪਾਪ ਦੇ ਮਿਟਦੇ ਆ ਦੁੱਖ ਮਿਟ ਗਏ ਪਾਪ ਦੀ ਛਾਪ ਮਿਟ ਗਈ ਹਰ ਇੱਕ ਦਾ ਭਲਾ ਮੰਗਦਾ ਹੈ ਬੁਰਾ ਨਹੀਂ ਮੰਗਦਾ ਯਤਨ ਕਰਕੇ ਭਲਾ ਕਰਦਾ ਹੈ ਬੁਰਾ ਕਰਦਾ ਨਹੀਂ ਨਾ ਬੁਰਾ ਸੋਚਦਾ ਨਾ ਬੁਰਾ ਕਰਦਾ ਮਿਟ ਗਈ ਇਹ ধারণা ਅੰਦਰੋਂ ਮਨ ਦੇ ਚੋਂ ਸਾਰੀ ਬੁਰਾਈ ਨਿਕਲ ਗਈ ਤਨ ਦੇ ਚੋਂ ਸਾਰੀ ਬੁਰੀ ਕਰਤ ਨਿਕਲ ਗਈ ਐਸਾ ਕਿਉਂ ਸੁਣੀ ਹੈ ਸੁਣੀ ਹੈ ਦੁਖ ਪਾਪ ਦਾ ਸੁਣਨ ਕਰਕੇ ਪ੍ਰਮਾਤਮਾ ਦਾ ਨਾਮ ਸੁਣਨ ਕਰਕੇ ਪਰਖ ਖੜੀ ਹੋਵੇਗੀ ਬੜਾ ਕੀਰਤਨ ਸੁਣਿਆ ਬੜੀ ਕਥਾ ਸੁਣੀ ਹੈ ਬੜੀ ਬਾਣੀ ਸੁਣੀ ਹੈ ਨਾ ਪਾਪ ਮਿਟਿਆ ਪਾਪ ਨਹੀਂ ਮਿਟਿਆ ਕਿਉਂਕਿ ਦੁੱਖ ਹੀ ਆਤ ਦੁੱਖ ਪੈਦਾ ਹੋ ਰਿਹਾ ਹੈ ਪਾਪ ਤੋਂ ਦੁੱਖ ਦਾ ਬੀਜ ਪਾਪ ਹੈ ਔਰ ਦੁੱਖ ਫਲ ਹੈ ਸੁਖ ਫਲ ਹੈ ਅਗਰ ਦੁੱਖ ਸੁਖ ਫਲ ਹੈ ਤਾਂ ਫਿਰ ਜ਼ਰੂਰ ਇਸ ਦਾ ਕੋਈ ਬੀਜ ਹੈ ਬਿਨਾ ਬੀਜ ਤੋਂ ਫਲ ਕਿੱਥੇ ਦੁੱਖ ਸੁਖ ਫਲ ਹੈ ਕਰਮ ਬੀਜ ਹੈ ਇੱਕ ਬੀਜ ਮਨੁੱਖ ਜ਼ਮੀਨ ਦੇ ਚ ਬੋਂਦਾ ਹੈ ਧਰਤੀ ਦੇ ਚ ਬੋਂਦਾ ਹੈ ਧਰਤੀ ਦਾ ਬੋਇਆ ਆ ਬੀਜ ਐਸਾ ਵੀ ਹੋ ਸਕਦਾ ਮੈਂ ਮੈਂ ਬੀਜਿਆ ਖਾ ਕੋਈ ਹੋਰ ਰਿਹਾ ਦਰਖਤ ਮੈਂ ਲਾਇਆ ਹੈ ਛਾਂ ਤਲੇ ਕੋਈ ਹੋਰ ਬੈਠਾ ਹੈ ਉਹਦੇ ਫਲ ਕੋਈ ਹੋਰ ਖਾ ਰਿਹਾ ਹੈ ਪਰ ਜੀਵਨ ਦੀ ਧਰਤੀ ਦੇ ਜੋ ਮਨੁੱਖ ਕਰਮ ਦਾ ਬੀਜ ਬੋਂਦਾ ਹੈ ਉਹ ਆਪ ਹੀ ਖਾਣਾ ਪੈਂਦਾ ਹੈ ਆਪ ਬੀਜ ਆਪੇ ਹੀ ਖਾ ਉਹ ਦੂਜਾ ਨਹੀਂ ਖਾ ਸਕਦਾ ਮੈਂ ਵੀ ਜੇ ਮੇਰਾ ਪੁੱਤਰ ਉਹ ਨਹੀਂ ਖਾ ਸਕਦਾ ਮੈਂ ਵੀ ਜੇ ਮੇਰਾ ਪਿਤਾ ਉਹ ਨਹੀਂ ਖਾ ਸਕਦਾ ਇਹੀ ਕਾਰਨ ਹੈ ਸਾਰੀ ਦੁਨੀਆ ਦੇ ਵਿੱਚ ਧਨ ਵਧਦਾ ਜਾ ਰਿਹਾ ਹੈ ਧਰਮ ਘਟਦਾ ਜਾ ਰਿਹਾ ਹੈ ਪਿਓ ਦਾ ਧਨ ਪੁੱਤਰ ਦਾ ਧਨ ਹੋ ਸਕਦਾ ਹੈ ਪਰ ਪਿਓ ਦਾ ਧਰਮ ਪੁੱਤਰ ਦਾ ਧਰਮ ਨਹੀਂ ਹੋ ਸਕਦਾ ਪਤੀ ਦਾ ਧਨ ਪਤਨੀ ਦਾ ਹੋ ਸਕਦਾ ਹੈ ਪਰ ਪਤੀ ਦਾ ਜਪਿਆ ਹੋਇਆ ਨਾਮ ਤੇ ਨਾਮ ਦਾ ਰਸ ਪਤਨੀ ਦਾ ਨਹੀਂ ਹੋ ਸਕਦਾ ਇਸ ਸੰਬੰਧ ਵਿੱਚ ਮੈਂ ਕਈ ਦਫਾ ਆਪਣਲ ਜ਼ਿਕਰ ਕੀਤਾ ਹੈ ਇਤਿਹਾਸਿਕ ਤੱਥ ਤੁਹਾਡੇ ਸਾਹਮਣੇ ਰੱਖਦੇ ਹਾਂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਵਖਤ ਦੇ ਅਵਤਾਰੀ ਪੁਰਸ਼ ਨੇ ਗੁਰਨਾਨਕ ਦੀ ਗੱਦੀ ਦੇ ਵਾਰਸ ਉਹਨਾਂ ਦਾ ਵੱਡਾ ਸਹਬਜ਼ਾਦਾ ਪ੍ਰਿਥੀ ਚੰਦ ساری ਜ਼ਿੰਦਗੀ ਗੁਰੂ ਰਾਮਦਾਸ ਜੀ ਨਾਲ ਝਗੜਦਾ ਰਿਹਾ ਹੈ। ਫਿਰ ਬਾਅਦ ਦੇ ਚ ਆਪਣੇ ਛੋਟੇ ਬਰਾਤਾ ਗੁਰੂ ਅਰਜਨ ਦੇਵ ਜੀ ਨਾਲ ਝਗੜਦਾ ਰਿਹਾ ਹੈ। ਭਾਈ ਗੁਰਦਾਸ ਜੀ ਨੂੰ ਮੀਣਾ ਆਖਣਾ ਪਿਆ ਮੀਣਾ ਹੋਇਆ ਪ੍ਰਥੀਆ ਕਰ ਕਰ ਢੇਡਕ ਬਰਲ ਚਲਾਇਆ। ਔਰ ਜਦ ਬਾਰ ਬਾਰ ਝਗੜਾ ਕਰਦਾ ਸੀ ਗੁਰੂ ਰਾਮਦਾਸ ਜੀ ਮਹਾਰਾਜ ਨਾਲ ਸਤਿਗੁਰੂ ਸਮਝਾਉਂਦੇ ਸਨ। ਨਹੀਂ ਸਮਝਿਆ ਗੁਰੂ ਰਾਮਦਾਸ ਜੀ ਦਾ ਇੱਕ ਸ਼ਬਦ ਵੀ ਹੈ ਕਾਹੇ ਪੁੱਤ ਝਗਰਤ ਹੋ ਸੰਗ ਬਾਪ ਜਿਨ ਕੇ ਜਨੇ ਬਡੇਰੇ ਤੁਮ ਹੋ ਤਿਨ ਸਿਉ ਝਗਰਤ ਪਾਪ ਗੁਰੂ ਰਾਮਦਾਸ ਇਹ ਤੇ ਪਾਪ ਹੈ ਤੂੰ ਕਰਦਾ ਇੱਕ ਵਕਤ ਦਾ ਅਵਤਾਰੀ ਪੁਰਸ਼ ਔਰ ਇੱਕ ਉਸੇ ਅਵਤਾਰ ਨਾਲ ਆਪਣੇ ਪਿਤਾ ਨਾਲ ਹੀ ਝਗੜਦਾ ਹੈ ਪਿਤਾ ਦੀ ਦੌਲਤ ਧਰਮ ਦੀ ਦੌਲਤ ਵਸੀਅਤ ਦੇ ਚੁੱਤਰ ਨੂੰ ਨਹੀਂ ਦਿੱਤੀ ਜਾ ਸਕਦੀ ਅਗਰ ਐਸਾ ਹੁੰਦਾ ਤੇ ਗੁਰਗੱਦੀ ਤੇ ਗੁਰਨਾਮਿਕ ਸ੍ਰੀ ਚੰਦ ਨੂੰ ਬਿਠਾਉਂਦੇ ਲਖਮੀ ਦਾਸ ਨੂੰ ਬਿਠਾਉਂਦੇ ਲੈਣੇ ਨੂੰ ਬਿਠਾਣ ਦੀ ਲੋੜ ਹੀ ਨਹੀਂ ਸੀ ਆਪਣੀ ਸੰਤਾਨ ਮੌਜੂਦ ਸੀ ਤੇ ਲੈਣੇ ਨੂੰ ਚੁੜਨ ਦੀ ਕੀ ਲੋੜ ਸੀ ਗੁਰੂ ਅਮਰਦਾਸ ਜੀ ਮਹਾਰਾਜ ਆਪਣੇ ਬੱਚਿਆਂ ਨੂੰ ਬਿਠਾ ਸਕਦੇ ਸਨ ਨਹੀਂ ਇਹ ਵੀ ਮੈਂ ਅਰਸ਼ ਕਰਦੇ ਹਾਂ ਪ੍ਰਹਲਾਦ ਧਾਰਮਕ ਹੈ ਰੱਬੀ ਰਸ ਨਾਲ ਭਿਜਿਆ ਹੋਇਆ ਉਸ ਦਾ ਹਿਰਦਾ ਸਵਾਸ ਸਵਾਸ ਨਾਮ ਜਪਣ ਵਾਲਾ ਔਰ ਗੁਰੂ ਗ੍ਰੰਥ ਸਾਹਿਬ ਤੋਂ ਪੁੱਛੋ ਨਾਮ ਕਿਵੇਂ ਜਪੀਏ ਤੋ ਕਬੀਰ ਕਹਿੰਦੇ ਨੇ ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਲਾਦ ਜਪਿਓ ਹਰ ਜੈਸੇ ਐ 70 80 ਸਾਲ ਦੇ ਬੁੱਢੇ ਰੱਬ ਦਾ ਨਾਮ ਇੰਜ ਜਪ ਜਿਵੇਂ 5 ਸਾਲ ਦੇ ਬੱਚੇ ਪ੍ਰਹਲਾਦ ਨੇ ਜਪਿਆ ਤਰੋ ਨੇ ਜਪਿਆ कमाल इस बच्चे तो प्रेरणा ली है और पांच साल दे बच्चे कबीर कहते इंज जप जिमें ध्रुव ने जपे है इस तरह जप जिमें प्रहलाद ने जपे है प्रहलाद की बड़ी कोशिश ये जो रबी रस मेरे कोले मेरे प्यो तो प्यो कोल नहीं सी प्यो हर नाकश दुष्ट पुत्र वकत दा सज्जन भगत ਕਿਤਾ ਦੋਸ਼ ਲੇਕਿਨ ਪੁੱਤਰ ਭਗਤ ਹੈ ਕਿ ਉਹ ਦੌਲਤ ਹੈ ਵੰਡੀ ਨਹੀਂ ਜਾ ਸਕਦੀ ਪ੍ਰੇਰਨਾ ਦਿੱਤੀ ਜਾ ਸਕਦੀ ਅਗਰ ਵੰਡੀ ਵੀ ਜਾ ਸਕਦੀ ਤਾਂ ਦੁਨੀਆ ਚ ਇੱਕੋ ਹੀ ਅਵਤਾਰ ਦੀ ਲੋੜ ਸੀ ਇਤਨੇ ਅਵਤਾਰਾਂ ਦੀ ਲੋੜ ਨਹੀਂ ਸੀ ਇਹ ਮੈਰ ਕਰਦੇ ਇੱਕੋ ਹੀ ਅਵਤਾਰ ਨੇ ਜਗਤ ਦੀ ਝੋਲੀ ਚ ਪਾ ਦੇਣਾ ਸੀ ਤੇ ਅਗੋਂ ਲੋਕੀ ਦੂਜਿਆਂ ਦੀ ਝੋਲੀ ਚ ਪਾ ਦਿੰਦੇ ਨਹੀਂ इस वास्त एक आलम कह हजारों खिजर पैदा कर चुकी है नस्ल आदम की ये सब तस्लीम लेकिन आदमी अब तक भटकता है हजार अवतार आ चुके ने लेकिन मनुख भी भटक रहे हैं बंदे दे पले भी धर्म कोई नहीं दी ज्ञात ले अर्ज करा वाकई जिन्ना कोल रब्बी रस है उस सैकड़िया च एक दो नहीं हजारा च एक दो नहीं करोड़ा च एक दो नहीं। कोटन में नानक ना को नारायण जय चीत कोई बहुत वो गिनती नहीं है प्रहलाद धार्मिक है लेकिन रबी रस अपने प्यो नहीं दे सके और प्रहलाद इतना वड्डा भगत है चार चार दिन प्यो ने बुखा रखे है ਲਿਕਨੇ ਭੁਖ ਦੇ ਚ ਵੀ ਨਾਮ ਜਪਦਾ ਰਿਹਾ ਲੋਕੀ ਪਰੇ ਪੇਟ ਨਾਲ ਵੀ ਨਹੀਂ ਜਪਦੇ ਉਹ ਜੇਲ੍ਹ ਦੀ ਤੰਗ ਤਾਰੇ ਕੋਠੜੀ ਦੇ ਚ ਵੀ ਪ੍ਰਭੂ ਦੀ ਗੀਤ ਗਾਉਂਦਾ ਰਿਹਾ ਲੋਕੀ ਆਪਣੇ ਮਹਿਲਾਂ ਦੇ ਚ ਵੀ ਨਹੀਂ ਗਾਉਂਦੇ ਉਹ ਤਰ੍ਹਾਂ ਤਰ੍ਹਾਂ ਦੇ ਤਸਈਏ ਸਹਾਰਦਾ ਆਇਆ ਵੀ ਪ੍ਰਭੂ ਦਾ ਸ਼ੁਕਰਾਨਾ ਕਰਦਾ ਰਿਹਾ ਤਰ੍ਹਾਂ ਤਰ੍ਹਾਂ ਦੀਆਂ ਸੌਗਾਤਾਂ ਪ੍ਰਾਪਤ ਕਰਕੇ ਵੀ ਲੋਕੀ ਸ਼ੁਕਰਾਨਾ ਨਹੀਂ ਕਰਦੇ ਉਹ ਇਸ ਤਰ੍ਹਾਂ ਦਾ ਗਾਣਾ। ਉਮਰ ਕੀ ਹੈ 5 ਸਾਲ ਤਦ ਹੀ ਤੇ ਕਬੀਰ ਕਹਿੰਦੇ ਰਾਮ ਜਪੋ ਜੀ ਐਸੇ ਐਸੇ ਧਰੂਪ ਰਹੇ ਲਾਗ ਜਪਿਓ ਹਰ ਜੈਸੇ। ਮੇਰਾ ਧਾਰਮਕ ਹੈ। ਮੇਰਾ ਦਾ ਪਤੀ ਚਿਤੌੜ ਗੜ ਦਾ ਰਾਣਾ ਧਾਰਮਕ ਨਹੀਂ ਹੈ। ਉਹਨੇ ਘਰੋਂ ਹੀ ਕੱਢ ਦਿੱਤਾ ਸੀ। ਜਿਨ੍ਹਾਂ ਨੇ ਇਤਿਹਾਸ ਨੂੰ ਪੜ੍ਹਿਆ ਉਹਨਾਂ ਨੇ ਕਿਹਾ ਸੀ ਮੈਨੂੰ ਪਤਨੀ ਚਾਹੀਦੀ ਐ ਸੰਤਣੀ ਨਹੀਂ ਚਾਹੀਦੀ ਇਤੇ ਮੇਰੀ ਸੰਤਣੀ ਮੇਰੇ ਪੱਲੇ ਬੰਨ ਦਿੱਤੀ ਇਤੇ ਹਰ ਵਕਤ ਗੀਤ ਗਾਂਦੀ ਰਹਿੰਦੀ ਐ ਪਰਮਾਤਮਾ ਦਾ ਇਤੇ ਪਤਾ ਨਹੀਂ ਕਿਹੜੇ ਲੋਕ ਦੀਆਂ ਗੱਲਾਂ ਕਰਦੀ ਰਹਿੰਦੀ ਜੀ ਤਾਉੜ ਗੜ ਦੇ ਰਾਣੇ ਦਾ ਮੀਰਾ ਭਾਈ ਨਾਲ ਤਾਲ ਮਿਲ ਨਹੀਂ ਬੈਠੇ ਔਰ ਮੇਰਾ ਹਰ ਵਕਤ ਪ੍ਰਾਰਥਨਾ ਕਰਦੀ ਸੀ हे ਪ੍ਰਭੂ ਇਤਨਾ ਰਾਸਤੋ ਮੇਰੀ ਚੌਲੀ ਚ ਪਾ ਦਿੱਤਾ ਹੈ ਡੁੱਲ ਡੁੱਲ ਕੇ ਪੈਂਦਾ ਥੋੜਾ ਜਿਹਾ ਮੇਰੇ ਪਤੀ ਨੂੰ ਵੀ ਦੇ ਦੇ ਪ੍ਰਾਰਥਨਾ ਵੀ ਕਰਦੀ ਸੀ ਪਰ ਨਹੀਂ ਉਸ ਪਤੀ ਨੇ ਤੇ ਘਰੋਂ ਕੱਢ ਦਿੱਤਾ ਪਹਿਲੇ ਮਾਰਨ ਦੀ ਕੋਸ਼ਿਸ਼ ਕੀਤੀ ਜਾਨ ਤੋਂ ਜ਼ਹਿਰ ਦਾ ਪਿਆਲਾ ਦਿੱਤਾ ਪੀ ਗਈ ਨਹੀਂ ਮਰੀ ਸੱਪ ਵੇਜਿਆ ਡੰਗ ਮਾਰਨ ਵਾਸਤੇ ਉਹਨੇ ਡੰਗ ਨਹੀਂ ਮਾਰਿਆ ਦੇ ਘਰੋਂ ਕੱਢ ਦਿੱਤੀ। ਰਾਜਸਥਾਨ ਦੇ ਜੰਗਲਾਂ ਵਿੱਚ ਭਟਕਦੀ ਰਹੀ ਕਿਉਂਕਿ ਕੋਈ ਸ਼ਹਿਰ ਦੇ ਚ ਨਹੀਂ ਵੜਨ ਦਿੰਦਾ ਸੀ ਮੰਦਰ ਦੇ ਅੰਦਰ ਨਹੀਂ ਆਉਣ ਦਿੰਦਾ ਸੀ। ਦਰਖਤਾਂ तले ਬੈਠ ਕੇ ਇੱਕ ਤਾਰਾ ਵਜਾ ਕੇ ਪ੍ਰਭੂ ਦੇ ਗੀਤ ਗਾਂਦੀ ਰਹੀ। ਜਿਨ੍ਹਾਂ ਜਿਨ੍ਹਾਂ ਦਰਖਤਾਂ ਦੇ ਥੱਲੇ ਇਸ ਨੇ ਗੀਤ ਗਾਏ ਅੱਜ ਰਾਜਸਥਾਨ ਦੇ ਉਹਨਾਂ ਰਾਜੇ ਮਹਾਰਾਜਿਆਂ ਤੇ ਜਾਗੀਰਦਾਰਾਂ ਨੇ ਸੋਨੇ ਦੇ ਮੰਦਰ ਖੜੇ ਕੀਤੇ ਨੇ। ਸਾਰਾ ਮਾਰਬਲ ਲਾਇਆ ਸੋਨੇ ਦੇ ਕਲਸ ਲਾਇਆ ਮੀਰਾ ਧਾਰਮਿਕ ਸੀ ਉਸ ਦਾ ਪਤੀ ਧਾਰਮਿਕ ਨਹੀਂ ਸੀ ਤ੍ਰਿloਚਨ ਧਾਰਮਿਕ ਸੀ ਉਹਦੀ ਪਤਨੀ ਧਾਰਮਿਕ ਨਹੀਂ ਸੀ ਇੱਕ ਸ਼ਬਦ ਤ੍ਰਿloਚਨ ਨੇ ਆਪਣੀ ਪਤਨੀ ਦੇ ਪ੍ਰਤੀ ਉਚਾਰਨ ਕੀਤਾ ਤ੍ਰਿloਚਨ ਅੰਮ੍ਰਿਤ ਵੇਲੇ ਉੱਠ ਕੇ ਪ੍ਰਮਾਤਮਾ ਦੇ ਗੁਣਾਂ ਦਾ ਉਚਾਰਨ ਕਰਦਾ ਹੈ ਔਰ ਇਹ ਵੀ ਅੰਮ੍ਰਿਤ ਵੇਲੇ ਨਾਲ ਉੱਠ ਕੇ ਗੱਲਾਂ ਹੀ ਕੱਢ ਦਈਏ ਰੱਬ ਨੂੰ ਇੱਕ ਪ੍ਰਮਾਤਮਾ ਦੀ ਸਿਫਤੋ ਸਲਾਹ ਕਰਦਾ ਏ ਇੱਕ ਪ੍ਰਮਾਤਮਾ ਦੀ ਨਿੰਦਾ ਕਰਦੀ ਸ਼ਬਦ ਹੈ ਨਾਰਾਇਣ ਨਿੰਦਸ ਕਾਇ ਭooli ਗਵਾਰੀ ਤ੍ਰਿloਚਨ ਜੀ ਦਾ ਐ ਗਵਾਰ ਐ ਨਾ ਸਮਝ ਇਹ ਕੀ ਕਰਦੀਏ ਅੰਮ੍ਰਿਤ ਵੇਲੇ ਸਿਫਤੋ ਸਲਾਹ ਦਾ ਵਕਤ ਨਿੰਦਾ ਕਰਦੀ ਨਾਰਾਇਣ ਨਿੰਦਸ ਕਾਇ ਭੋਲੀ ਗਵਾਰੀ ਦੁਖ ਰਤ ਸੁਖ ਰਤ ਥਾਰੋ ਕਰਮ ਰੀ ਦੁਖੀ ਬਹੁਤ ਸੀ ਤਨ ਕਰਕੇ ਕਰੋਗੀ ਸੀ ਤੇ ਅਦਕੜ ਉਮਰ ਹੋ ਗਈ ਸੀ ਔਲਾਦ ਵੀ ਨਹੀਂ ਸੀ ਬੱਚਾ ਵੀ ਨਹੀਂ ਸੀ ਤੋ ਕਹਿੰਦੀ ਸੀ ਇਸ ਨਾਰਾਇਣ ਨੇ ਕਹਿ ਦਿੱਤਾ ਸਾਨੂੰ ਇਹਦੇ ਗੀਤ ਗਾਈਏ ਰੋਗ ਦਿੱਤਾ ਹੈ ਰੋਗੀ ਤਨ ਦਿੱਤਾ ਹੈ ਤੇ ਬੇਔਲਾਦ ਔਲਾਦ ਕੋਈ ਨਹੀਂ ਕੀ ਲੋੜ ਹੈ ਇਸ ਦੀ ਸਿਫਤੋ ਸਲਾਹ ਕਰਨ ਦੀ ਤੇ ਲੋਚਨ ਸਮਝਾਉਂਦੇ ਨੇ ਦੁਕਰਤ ਸੁਕਰਤ ਥਾਰੋ ਕਰਮ ਰੇ ਦੁਖ ਸੁਖ ਤੇ ਤੇਰੇ ਕਰਮਾਂ ਦਾ ਫਲ ਹੈ ਦੁਖ ਸੁਖ ਤੇ ਫਲ ਹੈ ਤੇ ਜੇ ਫਲ ਹੈ ਤੇ ਉਸ ਦਾ ਬੀਜ ਹੈ ਉਸ ਦਾ ਬੀਜ ਹੈ ਤੇਰੇ ਕਰਮ ਤੇ ਪਹਿਲੇ ਹੀ ਤੂੰ ਦੁੱਖ ਭੋਗ ਰਹੀ ਹੈ ਤੇ ਫਿਰ ਉਹ ਬੀਜ ਬੋ ਰਹੀ ਹੈ ਜਿਸ ਤੋਂ ਹੋਰ ਦੁੱਖ ਪੈਦਾ ਹੋਵੇਗਾ ਹੋਰ ਦੁੱਖ ਪੈਦਾ ਹੋਵੇਗਾ ਸਮਝਾਉਂਦੇ ਨੇ ਤਰਲੋਚਨ ਆਪਣੀ ਪਤਨੀ ਨੂੰ ਇਹ ਸਾਰਾ ਸ਼ਬਦ ਆਪਣੀ ਪਤਨੀ ਦੇ ਪ੍ਰਤੀ ਉਚਾਰਨ ਕੀਤਾ ਹੈ ਲੇਕਿਨ ਪਤਨੀ ਵੀ ਆਖਿਰ ਤਰਲੋਚਨ ਦੀ ਸੀ ਕਹਿਣ ਲੱਗੀ ਜਿਸ ਦੀ ਬੰਦਗੀ ਕਰਨ ਨਾਲ ਜਿਸ ਦੇ ਗੁਣ ਗਾਇਨ ਕਰਨ ਨਾਲ ਕੀਤੇ ਕਰਮ ਮਿਟੇ ਨਹੀਂ ਸਕਦੇ ਤੋ ਫਿਰ ਗੁਣ ਗਾਇਨ ਕਰਨ ਦਾ ਮਤਲਬ ਕੀ ਹੈ ਸਿਫਤੋ ਸਲਾਹ ਕਰਮ ਦਾ ਮਤਲਬ ਕੀ ਹੈ ਬੜੀਆਂ ਦਲੀਲਾਂ ਦਿੱਤੀਆਂ ਤਿਰlochan ਨੇ ਕੀਤਾ ਕਰਮ ਨਹੀਂ ਮਿਟਦਾ কৃত ਕਰਮ ਨਹੀਂ ਮਿਟਦਾ ਔਰ ਫਿਰ ਇਸ ਸ਼ਬਦ ਦੀਆਂ ਆਖਰੀਆਂ ਪੰਕਤੀਆਂ ਚੁੱਕੇ ਇਸ ਵਕਤ ਪਰ ਕਰਨ ਨਹੀਂ ਹੈ ਮੇਰਾ ਪੂਰਬ ਲੋ ਕਰਤ ਕਰਮ ਨਾ ਮਿਟੇਰੀ ਘਰ ਗਹਿਣ ਨਹੀਂ ਮਿਟਦਾ ਪੂਰਬ ਲੋ ਕਰਤ ਕਰਮ ਨਾ ਮਿਟੇਰੀ ਘਰ ਗਹਿਣ ਤਾ ਚੇ ਮੋਜਾ ਫੀਲੇ ਰਾਮ ਚੇ ਨਾਮ ਲੇ ਸੁਅਸਤ ਮੇ ਪ੍ਰਭੂ ਦਾ ਨਾਮ ਜਪਦਾ ਕਰਮ ਤੇ ਮਿਟਣਾ ਹੀ ਨਹੀਂ ਰਤੁ ਲੋਚੰਦੀ ਪਤਨੀ ਆਖਿਰਤੁ ਲੋਚੰਦੀ ਤੇ ਜੇ ਮਿਟਣਾ ਹੀ ਨਹੀਂ ਤੇ ਰਾਮ ਜਪਣ ਦਾ ਮਤਲਬ ਮਿਟਣਾ ਹੀ ਨਹੀਂ ਤੇ ਪ੍ਰਭੂ ਦੀ ਬੰਦਗੀ ਦਾ ਮਤਲਬ ਹੈ ਪ੍ਰਭੂ ਦੀ ਬੰਦਗੀ ਮਨੁੱਖ ਦੀ ਸੁਰਤ ਨੂੰ ਮਨੁੱਖ ਦੇ ਧਿਆਨ ਨੂੰ ਇਤਨਾ ਉੱਚਾ ਕਰ ਦੇ ਦਿੰਦੀ ਹੈ ਦੁੱਖ ਸੁਖ ਉਸਦੇ ਪੈਰਾਂ ਦੇ ਥੱਲੋਂ ਲੱਗ ਜਾਂਦੇ ਨੇ ਨਹੀਂ ਤੇ ਅਕਸਰ ਮਨੁੱਖਾਂ ਨੂੰ ਕਿਦਰੇ ਸੁਖ ਹਿਲਾ ਕੇ ਰੱਖ ਦਿੰਦੇ ਨੇ ਕਿਦੇ ਦੁੱਖ ਹਿਲਾ ਕੇ ਰੱਖ ਦਿੰਦੇ ਕੋਈ ਸੁਖ ਕਰਕੇ ਆਯਾਸ਼ ਤੇ ਬਦਮਾਸ਼ ਹੰਕਾਰੀ ਹੋ ਗਿਆ ਕੋਈ ਦੁੱਖ ਕਰਕੇ ਬੇਚੈਨ ਤੇ ਬਿਹਾਲ ਹੋ ਗਿਆ ਰਸਤੇ ਦਾ ਰੋੜਾ ਬਣ ਗਿਆ ਕਿਦਰੇ ਸੁਖ ਰਸਤੇ ਦਾ ਰੋੜਾ ਬਣ ਗਿਆ ਕਿਦਰੇ ਦੁੱਖ ਕੋਈ ਦੁੱਖਾਂ ਦੇ ਰੋੜੇ ਨੂੰ ਨਹੀਂ ਹਟਾ ਸਕਿਆ ਕੋਈ ਸੁੱਖਾਂ ਦੇ ਰੋੜੇ ਨੂੰ ਨਹੀਂ ਰੁਕ ਗਏ ਨੇ ਪਰ ਉਹ ਮਨੁੱਖ ਕਸਵਟੀ ਤੇ ਪੂਰਾ ਉਤਰ ਗਿਆ ਰੋੜਿਆਂ ਦੇ ਉੱਪਰੋਂ ਲੰਘ ਆਇਆ ਹੈ ਐਂ ਰੋੜੇ ਤੇ ਕੋਈ ਗੱਲ ਨਹੀਂ ਅਸੀਂ ਰੁਕਣਾ ਨਹੀਂ ਹੈ ਦੁੱਖ ਤੇ ਕੋਈ ਗੱਲ ਨਹੀਂ ਨਾ ਸੁਖ ਨੇ ਹਿਲਾਇਆ ਨਾ ਦੁੱਖ ਨੇ ਹਿਲਾਇਆ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਬੋਲ ਜੋ ਨਰ ਦੁੱਖ ਮੇ ਦੁੱਖ ਨਹੀਂ ਮਾਣੇ ਦੁੱਖ ਤੇ ਆਇਆ ਪਰ ਹੁਣ ਦੁੱਖ ਮਨ ਨੂੰ ਨਹੀਂ ਛੂੰਦਾ ਅਗਰ ਤਨ ਨੂੰ ਛੂ ਵੀ ਗਿਆ ਤਾਂ ਠੀਕ ਹੁਣ ਉਸ ਦੁੱਖ ਦੇ ਪ੍ਰਤੀ ਮਨ ਵਿੱਚ ਸ਼ੋਕ ਨਹੀਂ ਪੈਦਾ ਹੁੰਦਾ ਚਿੰਤਾ ਨਹੀਂ ਪੈਦਾ ਹੁੰਦੀ ਦੁੱਖ ਨਹੀਂ ਪੈਦਾ ਹੁੰਦਾ ਸੰਤਾਪ ਨਹੀਂ ਪੈਦਾ ਹੁੰਦਾ ਕੋਈ ਬਾਹਰੋਂ ਔਕੜ ਆ ਗਈਏ ਕੋਈ ਗੱਲ ਨਹੀਂ ਕੋਈ ਤਨ ਦੇ ਵਿੱਚ ਰੋਗ ਪੈਦਾ ਹੋ ਗਿਆ ਕੋਈ ਗੱਲ ਨਹੀਂ ਜੋ ਨਰ ਦੁੱਖ ਮੇ ਦੁੱਖ ਨਹੀਂ ਮਾਣੇ ਸੁਖ ਸਨੇ ਅਰ ਭੈ ਨਹੀਂ ਜਾਣ ਕੇ ਤੇ ਸੁਖ ਨਾਲ ਕੋਈ ਇਤਨੀ ਹੁਣ ਪਕੜ ਵੀ ਨਹੀਂ ਰਹੇਗੀ ਕੋਈ ਬਤੀ ਪਕੜ ਵੀ ਨਹੀਂ ਰਹੇਗੀ ਨਹੀਂ ਤੇ ਅਕਸਰ ਮਨੁੱਖ ਦੀ ਜ਼ਿੰਦਗੀ ਇੰਜ ਬਤੀਤ ਹੁੰਦੀ ਹੈ ਦੁੱਖ ਸੁਖ ਕਰ ਤੇ ਜਨਮ ਫਨ ਮੋਵਾ ਦੁੱਖ ਦੇ ਚਰੋਂਦਾ ਰਿਹਾ ਸੁਖ ਦੇ ਚ ਹੱਸਦਾ ਰਿਹਾ ਅਖਰ ਮਰ ਗਿਆ ਇਹ ਹੀ ਮਨੁੱਖ ਦੀ ਜ਼ਿੰਦਗੀ ਹੋਰ ਕੀ ਹੈ ਮੈਨੂੰ ਇੱਕ ਛੋਟੀ ਜਿਹੀ ਗਾਥਾ ਯਾਦ ਆਈ ਹੈ ਈਰਾਨ ਦੇ ਸ਼ੈਨਸ਼ਾਹ ਨੇ ਕਿਦਰੇ ਫਿਰਦौसी ਨੂੰ ਕਿਹਾ ਮੈਂ ਸਾਰੇ ਸੰਸਾਰ ਦੀਆਂ ਇਤਿਹਾਸਕ ਘਟਨਾਵਾਂ ਨੂੰ ਜਾਣਨਾ ਚਾਹੁੰਦਾ ਸਾਰੇ ਸੰਸਾਰ ਹਰ ਮੁਲਕ ਹਰ ਕਾਮ ਵਿੱਚ ਜੋ ਇਤਿਹਾਸਿਕ ਵਾਕਏ ਹੋਏ ਨੇ ਜੋ ਕਾਬਲੇ ਦੇਦੋਂ ਕਾਬਲੇ ਸੁਨੇਦੋਂ ਉਹ ਮੈਂ ਜਾਣਨਾ ਚਾਹਾਂ ਤੂੰ ਸੰਸਾਰ ਦੀਆਂ ਸਾਰੀਆਂ ਇਹ ਮਹਾਨ ਘਟਨਾਵਾਂ ਲਿਖਤੀ ਰੂਪ ਦੇ ਵਿੱਚ ਮੇਰੇ ਸਾਹਮਣੇ ਲਿਆ ਫਿਰਦौसी ਸ਼ਾਇਰ ਸੀ اور ਅਕਦੀ ਗਿਆਥਲੇ ਅਰਸ਼ ਕਰਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਫਿਰਦौसी ਨੂੰ ਸਨਮਾਨ ਦਿੰਦੇ ਨੇ ਜ਼ਫਰਨਾਮਾ ਲਿਖਿਆ ਹੈ ਔਰੰਗਜ਼ੇਬ ਨੂੰ ਜਿੱਤ ਦੀ ਜੋ ਚਿੱਠੀ ਲਿਖੀ ਹੈ ਜ਼ਫਰਨਾਮੇ ਦਾ ਮਤਲਬ ਜਿੱਤਦੀਆਂ ਚਿੱਠੀਆਂ ਉਹਦੇ ਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਜੇ ਖੁਸ਼ ਗੁਫ਼ਤ ਫਿਰਦौसीਏ ਖੁਸ਼ਤਰ ਜ਼ਬਾਨ ਕੇ ਜ਼ੂਦੇ ਬਵਦਕਾਰ ਆਹਿਰ ਮਨਾ ਔਰੰਗਜ਼ੇ ਚਲ ਤੋ ਮੇਰੀ ਗੱਲ ਨਹੀਂ ਮੰਨਣੀ ਸੀ ਤਨਾਸੀ ਕਿਸੇ ਹੋਰ ਸੰਤ ਮਹਾਪੁਰਸ਼ ਦੀ ਗੱਲ ਨਹੀਂ ਮੰਨਣੀ ਸੀ ਤਨਾਸੀ ਕਮ ਸੇ ਕਮ ਤੇਰਾ ਦੀਨੇ ਭਰਾ ਇਸਲਾਮ ਨੂੰ ਮੰਨਣ ਵਾਲਾ ਫਿਰਦੌਸੇ ਉਹਦੀ ਗੱਲ ਹੀ ਮੰਨ ਲੈਂਦਾ ਕਿਤਨਾ ਸੋਨਾ ਉਸਨੇ ਲਿਖਿਆ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ चे खुशुफ तो फिर दो खुशतर कितना उसने चंगा लिखे है कितने चंगे बोल उसने बोले कितना महान दर्श दिता है उसने जगत नो दी बवद कार आहिर मना जल्दबाजी करना शैताना दा का कम है जल्दबाजी ध्यान गहरा नहीं जाता ਇਤਨਾ ਜਲਦਬਾਜ਼ ਮਨੁੱਖ ਹੈ ਉਸੇ ਜਲਦਬਾਜ਼ੀ ਤੂੰ ਆਪਣੇ ਪਿਓ ਨੂੰ ਜੇਲ੍ਹ ਚ ਪਾਇਆ ਉਸੇ ਜਲਦਬਾਜ਼ੀ ਤੂੰ ਆਪਣੇ ਤਿੰਨੇ ਬਿਰਾ ਕਤਲ ਕੀਤੇ ਉਸੇ ਜਲਦਬਾਜ਼ੀ ਦੇ ਚ ਆ ਕੇ ਤੂੰ ਆਪਣੀ ਵੱਡੀ ਭੈਣ ਜਹਾ ਆਰਾ ਨੂੰ ਗੁੱਥੋਂ ਧਰੋ ਕੇ ਜੇਲ੍ਹ ਦੇ ਚ ਪਾਇਆ ਉਦਾਰੇ ਦਾ ਪਖ ਲੈਂਦੀ ਸੀ ਪਿਓ ਦਾ ਪਖ ਲੈਂਦੀ ਸੀ ਔਰੰਗਜ਼ੇਬ ਦੀ ਮੁਖਾਲਫਤ ਕਰਦੀ ਸੀ ਔਰ ਮੌਹ ਦੇਤੇ ਔਰੰਗਜ਼ੇਬ ਨੂੰ ਉਦੋਂ ਗਾਲਾਂ ਕੱਢਣ ਲੱਗ ਪਈ ਜਦੋਂ ਪਤਾ ਚੱਲਿਆ ਕਿ ਔਰੰਗਜ਼ੇਬ ਨੇ ਦਾਰਾ ਨੂੰ ਵੀ ਕਤਲ ਕਰ ਦਿੱਤਾ ਹੈ ਦਾਰਾ ਫਕੀਰ ਤबीयत ਬੰਦਾ ਸੀ ਦਾਨੀ ਸੁਆਦਾ ਵੀ ਸੀ ਤੇ ਗਿਆਨੀ ਵੀ ਸੀ ਸ਼ਾਇਰ ਤबीयत ਵੀ ਸੀ ਉਸ ਨੂੰ ਵੀ ਕਤਲ ਕਰ ਦਿੱਤਾ ਫਿਰ ਜਦ ਜਹਾਂ ਆਰਾ ਗਾਲਾਂ ਕੱਢਣ ਲੱਗੇ ਔਰੰਗਜ਼ੇਬ ਨੂੰ ਝਾੜਨ ਲੱਗੇ ਗੁੱਥੋਂ ਧਰੂ ਕੇ ਉਸ ਨੂੰ ਵੀ ਬੰਦ ਕੀਤਾ 7 ਸਾਲ ਜੇਲ੍ਹ ਦੇ ਚ ਰਹੀ ਮਰੀ ਵੀ ਜੇਲ੍ਹ ਵਿੱਚ ਮਹਾਰਾਜ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਕਮ ਸੇ ਕਮ ਤੂੰ ਫਿਰਦौसी ਦੀ ਗੱਲ ਮੰਨ ਲੈਂਦਾ ਜਲਦਬਾਜ਼ੀ ਤੇ ਸ਼ੈਤਾਨਾਂ ਦਾ ਕੰਮ ਆਉਂਦਾ ਤੇ ਤੇਰੇ ਹਰ ਕੰਮ ਦੇ ਤੇ ਸ਼ੈਤਾਨੀਅਤ ਦੀ ਮੋਹਰ ਲੱਗੀ ਹੈ ਕਿਉਂਕਿ ਤੂੰ ਜਲਦਬਾਜ਼ੀ ਕੀਤੀ ਹੈ ਗਹਿਰਾਈ ਨਾਲ ਸੋਚਿਆ ਹੀ ਨਹੀਂ ਕਿਸੇ ਗੱਲ ਦੀ ਜੋ ਹੈ ਤਹਿ ਦੇ ਜੋ ਹੈ ਤੂੰ ਗਿਆ ਹੀ ਨਹੀਂ ਗਹਿਰਾਈ ਦੇ ਜੋ ਹੈ ਤੂੰ ਗਿਆ ਹੀ ਨਹੀਂ ਉਸ ਨੂੰ ਸਮਝਣ ਦੀ ਤੂੰ ਕੋਸ਼ਿਸ਼ ਹੀ ਨਹੀਂ ਕੀਤੀ ਜੇ ਖੁਸ਼ ਗੁਫ਼ਤ ਫਿਰਦौसी ਇਹ ਖੁਸ਼ ਤਰ ਜ਼ਬاں ਕਿ ਜ਼ੂਦੀ ਬਵਦ ਕਰ ਆਹਿਰ ਮਨਾ ਆਪ ਦੀ ਗੱਲ ਲਈ ਅਰਸ ਕਰਾਂ ਦੁੱਖ ਸੁੱਖ ਕਸਵਟੀ ਹੈ ਕੋਈ ਦੁੱਖ ਤੇ ਪੂਰਾ ਨਹੀਂ ਉਤਰਦਾ ਕੋਈ ਸੁੱਖ ਤੇ ਪੂਰਾ ਨਹੀਂ ਉਤਰਦਾ ਬੁਥੇਰਿਆਂ ਨੂੰ ਸੁਖ ਨੇ ਰੋਕ ਕੇ ਰੱਖਿਆ ਹੋਇਆ ਹੈ ਬੁਥੇਰਿਆਂ ਨੂੰ ਦੁੱਖ ਨੇ ਰੋਕ ਕੇ ਰੱਖਿਆ ਕੋਈ ਇਤਨਾ ਸੁਖਿਆਰਾ ਹੈ ਇਤਨਾ ਸੁਖਿਆਰਾ ਅੰਮ੍ਰਿਤ ਵੇਲੇ ਉੱਠ ਕੇ ਨਿਤਨੇ ਵਾਹਿਗੁਰੂ ਮੰਤਰ ਨਹੀਂ ਜਪ ਸਕਦਾ ਕੋਈ ਦੁੱਖ ਕਰਕੇ ਇਤਨਾ ਬੇਚੈਨ ਹੈ ਇਤਨਾ ਬੇਚੈਨ ਨਹੀਂ ਜਪ ਕਰ ਸਕਦਾ ਕੋਈ ਇਤਨਾ ਸੁਖਿਆਰਾ ਹੈ ਇਤਨਾ ਸੁਖਿਆਰਾ ਥੀਏਟਰ کلب ਜੂਏਖਾਨੇ ਸ਼ਰਾਬਖਾਨਿਆਂ ਦੇ ਦਰਵਾਜ਼ਿਆਂ ਦਾ ਇਸ ਨੂੰ ਪਤਾ ਹੈ ਗੁਰਦੁਆਰੇ ਦਾ ਤੇ ਰਸਤਾ ਹੀ ਭੁੱਲ ਗਿਆ ਧਰਮ ਮੰਦਰ ਦਾ ਤੇ ਰਸਤਾ ਹੀ ਭੁੱਲ ਗਿਆ ਔਰ ਕੋਈ ਇਤਨਾ ਦੁਖਿਆਰਾ ਹੈ ਇਤਨਾ ਦੁਖੀ ਹੈ ਇਤਨਾ ਬੇਚੈਨ ਹੋ ਗਿਆ ਇਤਨਾ ਪਰੇਸ਼ਾਨ ਹੋ ਗਿਆ ਗੁਰਦੁਆਰੇ ਆਣ ਨੂੰ ਇਸ ਦਾ ਜੀ ਨਹੀਂ ਕਰਦਾ ਦੁੱਖ ਇਸ ਨੂੰ ਆਣ ਹੀ ਨਹੀਂ ਦਿੰਦਾ ਕੋਈ ਦੁੱਖ ਦੀ ਕਸੌਟੀ ਤੇ ਪੂਰਾ ਨਹੀਂ ਉਤਰਦਾ ਕੋਈ ਸੁਖ ਦੀ ਕਸੌਟੀ ਤੇ ਪੂਰਾ ਨਹੀਂ ਉਤਰਦਾ ਔਰ ਪ੍ਰਮਾਤਮਾ ਦੀ ਹੋਰ ਕੋਈ ਕਸੌਟੀ ਨਹੀਂ ਹੈ ਇਹੀ ਕਸੌਟੀ ਕਬੀਰ ਕਸੌਟੀ RAM ਕੀ ਝੂਠਾ ਟਿਕੇ ਨ ਕੋਏ RAM ਕਸੌਟੀ ਸੋ ਸਹ ਜੋ ਮਰ ਜੀਵਾ ਹੋਏ RAM ਦੀ ਕਸੌਟੀ ਕੀ ਹੈ ਦੁਖ ਸ ਕੋਈ ਦੁਖ ਤੇ ਪੂਰਾ ਨਹੀਂ ਉਤਰਦਾ ਕੋਈ ਸੁਖ ਤੇ ਪੂਰਾ ਨਹੀਂ ਉਤਰਦਾ ਕਿਸੇ ਦਾ ਸਿਖੇ ਸਿਦਕ ਦੁਖਾਂ ਦੇ ਅਥਾ ਜਲ ਦੇ ਚ ਡੁੱਬ ਕੇ ਰਹਿ ਜਾਂਦਾ ਹੈ ਘਰ ਕੋ ਜ ਉਦੀ ਸਿੱਖੀ ਗਰਕ ਹੋ ਗਈ ਉਹ ਦਾ ਨਿਤਨੇਮ ਡੁੱਬ ਗਿਆ ਉਦੀ ਰਹਿਤ ਬੈਦ ਡੁੱਬ ਗਈ ਸਭ ਕੁਝ ਡੁੱਬ ਗਿਆ ਔਰ ਕੋਈ ਸੁਖਾਂ ਦੇ ਚ ਗਰਕ ਹੋ ਕੇ ਰਹਿ ਜਾਂਦਾ ਹੈ ਗੁਰੂ ਦੀ ਮੋਰ ਡੁੱਬ ਗਈ ਗੁਰੂ ਦੀ ਰਹਿਤ ਬੈਦ ਡੁੱਬ ਗਈ ਨਿਤਨੇਮ ਡੁੱਬ ਗਿਆ ਅੰਮ੍ਰਿਤ ਵੇਲਾ ਡੁੱਬ ਗਿਆ ਸਤਸੰਗ ਡੁੱਬ ਗਿਆ ਗੁਰਬਾਣੀ ਦਾ ਪਾਠ ਡੁੱਬ ਗਿਆ ਸਭ ਕੁਝ ਗਰਕ ਹੋ ਗਿਆ ਕਿਸੇ ਦਾ ਸੁੱਖ ਦੇ ਵਿੱਚ ਡੁੱਬ ਗਿਆ ਕਿਸੇ ਦਾ ਦੁੱਖ ਦੇ ਵਿੱਚ ਮਹਾਰਾਜ ਗੁਰੂ ਨਾਨਕ ਦੇਵ ਜੀ ਤੇ ਕਹਿੰਦੇ ਨੇ ਮੈਂ ਤੇ ਦੇਖਦਾ ਹਮ ਦੇਖਾਂ ਤੈ ਡੁੱਬੇ ਹਲੇ ਸਭ ਡੁੱਬੇ ਪੈ ਲੈ ਸਭ ਗਰ ਘਰ ਕੋਇ ਤੇ ਕਿਸੇ ਨੂੰ ਸੁੱਖ ਨੇ ਘਰ ਕਰਕੇ ਰੱਖ ਦਿੱਤਾ ਹੈ ਕਿਸੇ ਨੂੰ ਦੁੱਖ ਨੇ ਘਰ ਕਰਕੇ ਰੱਖ ਦਿੱਤਾ ਹੈ ਦੁੱਖ ਸੁੱਖ ਕਰ ਤ ਜਨਮ ਫੁਨ ਮਉਆ ਕਦੀ ਦੁਖੀ ਕਦੀ ਸੁਖੀ ਕਦੀ ਸੁਖੀ ਕਦੀ ਦੁਖੀ ਆਖਰ ਮਰ ਗਿਆ ਫਿਰ ਦੋ ਸੀਨੋ ਕਿਹਾ ਤੂੰ ਸਾਰੇ ਸੰਸਾਰ ਦਾ ਇਤਿਹਾਸ ਲਿਖ ਉਹਨੇ ਆਖਿਆ ਜਹਾਂ ਪਨਾ ਕਮ ਸੇ ਕਮ 6 ਮਹੀਨੇ ਤੇ ਚਾਹੀਦੇ ਤੁਸੀਂ ਸਾਰੇ ਸੰਸਾਰ ਦਾ ਇਤਿਹਾਸ ਕਹਿੰਦੇ ਹੋ ਈਰਾਨ ਦੇ ਜੋ ਤਵਾਰੀਖੀ ਘਟਨਾਵਾਂ ਨੇ ਉਹਨਾਂ ਨੂੰ ਵੀ ਮੈਂ ਸੰਗ੍ਰਹਿ ਕਰਾਂ ਲਿਖਤੀ ਰੂਪ ਦੇ ਆ ਤੇ ਕਾਫੀ ਸਮਾਂ ਲੱਗੇਗਾ ਪਰ ਸਾਰੇ ਦੋਨੀਆਂ सारा जहां सारी जमीन जिन्ने मुल्क ने तबारीखी हालात तुसी जानना चाहते हो कम से कम छे महीने बादशाह ने क्या ठीक है छ महीने मैं उड़ीक करांगा तू सारे संसार दिया दतिहासिक घटनाव लिख के ला और मैं उस पढ़ांगा जगत द अज तक की कुछ होया है 6 ਮਹੀਨਿਆਂ ਬਾਅਦ 10 ਸੈਂਚੀਆਂ 10 ਪੋਥੀਆਂ ਦੇ ਰੂਪ ਵਿੱਚ ਫਿਰਦौसी ਨੇ ਬਾਦਸ਼ਾਹ ਦੇ ਅੱਗੋਂ ਇਹ ਪੋਥੀਆਂ ਰੱਖ ਦਿੱਤੀਆਂ ਜਹਾਂ ਪਨਾ ਤੁਸੀਂ ਕਿਹਾ ਸੀ ਸੰਸਾਰ ਦਾ ਇਤਿਹਾਸ ਆਪਣੀ ਤਰਫੋਂ ਕੋਸ਼ਿਸ਼ ਕੀਤੀ ਹੈ ਜੋ ਮੁੱਖ-ਮੁੱਖ ਹਾਦਸੇ ਹੋਏ ਨੇ ਜੋ ਮੁੱਖ-ਮੁੱਖ ਉਪਲਬਧੀਆਂ ਹੋਈਆਂ ਨੇ ਵੱਖ-ਵੱਖ ਦੇਸ਼ਾਂ ਵਿੱਚ ਮੈਂ ਕਲਮ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ ਪੜੋ ਥੱਬਾ ਪੋਥੀਆਂ ਦਾ ਦੇਖ ਕੇ ਖੈ ਲਗਾ ਹੈ ਤੂੰ ਨੀਰਾ ਮੈਨੂੰ ਵੇਲਾ ਹੀ ਸਮਝ ਲਿਆ ਹੀ ਪੜਦਾ ਰਹਾ ਛੋਟਾ ਕਰਕੇ ਲੈ ਸ਼ਾਰਟ ਕਰ ਐਨਾ ਇਤਨਾ ਮੇਰੇ ਕੋਲ ਸਮਾਂ ਕਿੱਥੇ ਹੈ ਇਤਨਾ ਮੇਰੇ ਕੋਲ ਵਕਤ ਕਿੱਥੇ ਹੈ ਇਸ ਦਾ ਛੋਟਾ ਰੂਪ ਬਣਾ ਇਤਿਹਾਸ ਕਹਿੰਦਾ ਹੈ ਵਿਚਾਰੇ ਨੂੰ 4 ਮਹੀਨੇ ਫਿਰ ਲਗੇ 10 ਪੋਥੀਆਂ ਨੂੰ 4 ਪੋਥੀਆਂ ਦੀ ਸ਼ਕਲ ਦੇਣ ਦੇ ਵਿੱਚ ਵੱਡੇ ਵੱਡੇ ਹਾਦਸਾਤ ਉਸ ਨੇ ਰਹਿਣ ਦਿੱਤੇ ਵੱਡੇ ਵੱਡੇ ਉਪਲਬਧੀਆਂ ਜੋ ਵੱਖ-ਵੱਖ ਦੇਸ਼ਾਂ 'ਚ ਹੋਈਆਂ ਉਹ ਤੇ ਰਹਿਣ ਦਿੱਤੀਆਂ ਬਾਕੀ ਕੱਟ ਦਿੱਤੀਆਂ 4 ਸੈਂਚੀਆਂ ਜਦ ਅੱਗੋਂ ਰੱਖੀਆਂ बादशाह कह लगा अजय भी ज्यादा है मेरे को मैं बहुत मसरूफ मसरूफ शायर अपनी तबीयत न लिखा रहा है शहन शाह अपनी तबीयत इसन छोटा कर भावे फिरदोशी ने उस दिन आख्या जहां पर ਜੋ ਮੈਂ ਲਿਖ ਚੁੱਕਿਆ ਉਹਨੂੰ ਛੋਟਾ ਕਰਨ ਵਿੱਚ ਕਮ ਸੇ ਕਮ 4 ਗੁਣਾ ਮਿਹਨਤ ਹੋਰ ਲੱਗੇਗੀ ਦੁੱਧ ਨੂੰ ਲੱਸੀ ਬਣਾਉਂਦਿਆਂ ਦੇਰ ਨਹੀਂ ਲੱਗਦੀ ਪਾਣੀ ਪਾਈ ਜਾਵੇ ਦੁੱਧ ਨੂੰ ਖੋਆ ਬਣਾਉਂਦਿਆਂ ਦੇਰ ਲੱਗੇਗੀ ਦੁੱਧ ਨੂੰ ਘਿਓ ਬਣਾਉਂਦਿਆਂ ਵਕਤ ਲੱਗੇਗਾ ਠੀਕ ਹੈ ਹੋਰ ਮੈਂ ਛੋਟਾ ਕਰਦਾ ਇਕ ਕਿਤਾਬ ਦੀ ਸ਼ਕਲ ਵਿੱਚ ਲਿਆਇਆ ਸਿਰਫ ਇੱਕੋ ਹੀ ਕਾਪੀ ਇੱਕੋ ਹੀ ਕਿਤਾਬ ਬਾਦਸ਼ਾਹ ਨੇ ਕਿਹਾ ਨਹੀਂ ਇਸ ਤੋਂ ਵੀ چھوٹਾ ਇਹ ਵੀ 500 ਸਫ਼ਿਆਂ ਦੀ ਤੂੰ ਪੋਥੀ ਲੈ ਕੇ ਆ ਗਿਆ ਮੈਂ ਨਹੀਂ ਪੜ ਸਕਦਾ ਕਿਤਨਾ ਨਹੀਂ ਹੈ ਸਮਾਂ ਮੇਰੇ ਕੋਲ ਵਿਚਾਰਾ ਛੋਟਾ ਕਰਨ ਲੱਗਾ اور ਸ਼ੈਨ ਸ਼ਾਹ ਦੇ ਸੁਭਾਅ ਦਾ ਵੀ ਉਸਨੂੰ ਪਤਾ ਸੀ ਸ਼ਾਇਰ ਸੀ ਫਕੀਰ ਸੀ ਪਰ ਉਸ ਦੇ ਸੁਭਾਅ ਨੂੰ ਜਾਣਦਾ ਸੀ ਅੱਜ ਜਦ ਮਹਿਲਾਂ ਵਿੱਚ ਦਾਖਲ ਹੋਇਆ ਤੇ ਬਾਦਸ਼ਾਹ ਬਿਸਤਰੇ ਮਰਗ ਤੇ ਪਿਆ ਆਖਰੀ ਦਮਾਂ ਤੇ ਦਮ ਤੋੜ ਰਿਹਾ ਸੀ ਸ਼ਾਹੀ ਤਬੀਬ ਕੋਲ ਬੈਠੇ ਫਿਰਦौसी ਆਇਆ ਕਹਿੰਦਾ ਸ਼ਹਿਨਸ਼ਾਹ ਮੈਂ ਸੰਸਾਰ ਦਾ ਇਤਿਹਾਸ ਲਿਖ ਕੇ ਲਿਆ ਆਇਆ ਬਹੁਤ ਛੋਟੇ ਰੂਪ ਵਿੱਚ ਬਹੁਤ ਛੋਟੇ ਰੂਪ ਵਿੱਚ ਕਿੱਥੇ ਕਿਤਾਬ ਉਸਨੇ ਹੱਥ ਕੀਤਾ ਗੋਣ ਕਿਦਨੇ ਕਿਤਾਬ ਦੀ ਲੋੜ ਨਹੀਂ ਮੈਂ ਸਿਰਫ ਇੱਕ ਲਮਹੇ ਵਿੱਚ ਸੁਣਾ ਸਕਦਾ ਤੁਹਾਨੂੰ ਇੱਕ ਲਮਹੇ ਦੇ ਵਿੱਚ ਬਾਅਦ ਇੱਕ ਮਿੰਟ ਦੇ ਵਿੱਚ ਇਤਨਾ ਹੀ ਇਤਿਹਾਸ बादशाह कहेंद मेरा आखिरी दम टूट जाए सुना दे छेती सुना की इतिहास है शहनशाह इतिहास यही है मनुख ने, कदी दुखी ने, कदी सुखी ने, अखीर द इस तरह दम तोड़ जाते जिमें तू तोड़े बस यही इतिहास है और कुछ भी नहीं ਦੁਖ ਸੁਖ ਕਰਤ ਜਨਮ ਫਨਮ ਹੋਵਾ